ਸੀਐਲਪੀ ਦੀ ਮੀਟਿੰਗ ਹੈ ਸਾਢੇ ਦਸ ਵਜੇ। ਉਹਦੇ 'ਚ ਸਾਰਾ ਅਗਲਾ ਜਿਹੜਾ ਕਾਰਜਕ੍ਰਮ ਹੈ ਕਿ ਕਿਸ ਤਰ੍ਹਾਂ ਲੜਾਈ ਲੜਨੀ ਹੈ, ਉਹ ਅਸੀਂ ਚਰਚਾ ਕਰਾਂਗੇ। ਪਰ ਅਸੀਂ ਨਾਲ ਨਾਲ ਸਾਡੀ ਮੰਗ ਹੈ, ਨਾਲ ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ। ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਸ਼ੰਭੂ ਬਾਰਡਰ ਤੇ ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਖਨੌਰੀ ਬਾਰਡਰ ਤੇ, ਉਹਦੀ ਮਾਫੀ ਮੰਗਣ। ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਦੂਜਾ, ਪਹਿਲਾਂ ਗਵਰਨਰ ਐਡਰੈਸ ਤੋਂ ਪੜ੍ਹਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਬੱਜਰ ਗੁਨਾਹ ਹੋਇਆ। ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਗੋਲੀ ਮਾਰ ਕੇ, ਰਬੜ ਬੁਲੇਟ ਦੇ ਨਾਲ ਮੱਥੇ 'ਚ ਗੋਲੀ ਮਾਰ ਕੇ ਮੌਤ ਦੇ ਉਹਨੂੰ ਘਾਟ ਉਤਾਰ ਦਿੱਤਾ ਗਿਆ, ਉਹਦੀ ਮਾਫੀ ਮੰਗਣ। ਤੀਜਾ, ਜਿਹੜਾ ਪ੍ਰਿਤਪਾਲ ਸਾਡਾ ਕਿਸਾਨ ਜਿਹੜਾ ਜੇਰੇ ਇਲਾਜ ਪਿਆ, ਜਿਹਨੂੰ ਚੱਕ ਕੇ ਲੈ ਗਏ ਸੀ, ਮੈਂ ਉਹਨੂੰ ਮਿਲ ਕੇ ਆਇਆ, ਦੋ ਵਾਰੀ ਮੇਰੀ ਧਰਮ ਪਤਨੀ ਗਈ ਹੈ। ਉਹਦੇ ਮੂੰਹ ਦੇ ਵਿੱਚ ਪਲੇਟਾਂ ਪਾਈਆਂ ਵੀਆਂ, ਉਹਦਾ ਇੱਕ ਇੱਕ ਅੰਗ ਤੋੜਿਆ ਪਿਆ। ਉਹਨੂੰ ਉਹ ਕਹਿੰਦਾ ਮੈਨੂੰ ਪੁਲਿਸ ਚੱਕ ਕੇ ਲੈ ਗਈ ਸੀ ਰੱਸਾ ਪਾ ਕੇ। ਤੀਜਾ ਜਿਹੜਾ ਗੱਲ ਹੈ ਕਰਨੀ ਸੀ, ਚੌਥੀ, ਕਿ ਜਿਹੜੀ ਜ਼ੀਰੋ ਐਫ ਆਈ ਆਰ ਮੁੱਖ ਮੰਤਰੀ ਸਾਹਿਬ ਨੇ ਕੱਟੀ ਹੈ, ਰੰਧਾਵਾ ਸਾਹਿਬ ਨੇ ਤੁਹਾਨੂੰ ਕਹਿ ਕੇ ਆਏ ਹੋਣੇ, ਠੀਕ ਹੈ ਅੱਜ, ਕਿ ਜਿਹੜੀ ਜ਼ੀਰੋ ਐਫ ਆਈ ਆਰ ਕੱਟ ਕੇ ਬੇਵਕੂਫ ਬਣਾਇਆ, ਜਿਵੇਂ ਬਰਗਾੜੀ ਦੇ ਵਿੱਚ ਜ਼ੀਰੋ ਐਫ ਆਈ ਆਰ ਕੱਟੀ ਗਈ ਸੀ, ਜਦੋਂ ਕਿਸੇ ਦਾ ਨਾਂ ਹੀ ਨਹੀਂਗਾ, ਉਹ ਤਿੰਨ ਕਾਗਜ਼ ਕਾਲੇ ਕੀਤੇ ਆ। ਮੁੱਖ ਮੰਤਰੀ ਸਾਹਿਬ ਉਹ ਬਾਈ ਨੇਮ ਐਫ ਆਈ ਆਰ ਦਰਜ ਕਰਨ ਤੇ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੇ ਰਾਏ ਦਿੱਤੀ ਵੀ ਜ਼ੀਰੋ ਐਫ ਆਈ ਆਰ ਕਰ ਦਿੰਨੇ ਆ ਨਾ ਬਿਨਾਂ ਨਾਮ ਤੋਂ, ਉਹਨਾਂ ਨੂੰ ਸਸਪੈਂਡ ਕਰਨ ਤੇ ਉਹਨਾਂ ਦੀ ਇਨਕੁਆਇਰੀ ਖੋਲਣ। ਜ਼ੀਰੋ ਐਫ ਆਈ ਆਰ ਕੱਟਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ। ਇਹ ਤਮਾਮ ਔਰ ਜਿਨ੍ਹਾਂ ਨੇ ਟਰੈਕਟਰ ਤੋੜੇ ਔਰ ਸੌ ਤੋਂ ਵੱਧ ਕਿਸਾਨ ਜਿਹੜਾ ਸਾਡਾ ਜ਼ਖਮੀ ਪਿਆ ਹੈ, ਜਿਨ੍ਹਾਂ ਦੀ ਅੱਖਾਂ ਨਿਕਲ ਗਈਆਂ, ਉਹ ਪਰਚਾ ਦਰਜ ਕਦੋਂ ਕਰਨਗੇ ਮੁੱਖ ਮੰਤਰੀ ਪੰਜਾਬ? ਅੱਜ ਸਾਡੀਆਂ ਇਹ ਤਮਾਮ ਮੰਗਾਂ ਰਹਿਣਗੀਆਂ। ਬਾਕੀ ਜਿਹੜੀ ਡਿਸਕਸ਼ਨ ਹੈ, ਉਹਦੀ ਗੱਲਬਾਤ, ਜੋ ਵੀ ਫੈਸਲਾ ਹੋਊਗਾ ਸੀਐਲਪੀ ਦੀ ਮੀਟਿੰਗ 'ਚ ਹੋਊਗਾ। ਲੇਕਿਨ ਅਸੀਂ ਕਿਸਾਨ ਦੀ ਲੜਾਈ ਲੜਨੀ ਹੈ, ਅਸੀਂ ਮਜ਼ਦੂਰ ਦੀ ਲੜਾਈ ਲੜਨੀ ਹੈ। ਜੋ ਧੱਕਾ ਤੇ ਜ਼ਿਆਦਤੀ ਕੀਤਾ ਹੈ, ਉਹਦੇ ਅਸੀਂ ਖਿਲਾਫ ਖੜੇ ਹੋਣਾ ਤੇ ਸਾਨੂੰ ਦਿੱਲੀ ਜਾਣ ਦੇਣ ਕਿਸਾਨਾਂ ਨੂੰ।
ਜ਼ੀਰੋ
ਦਿੱਲੀ ਸਾਡਾ ਹੈ। ਦਿੱਲੀ ਦੇ ਵਾਸਤੇ, ਇਸ ਦਿੱਲੀ ਨੂੰ ਤੇ ਝੰਡਾ ਲਾਲ ਕਿਲੇ ਤੇ ਲਹਿਰਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਨੇ ਪਾਇਆ।
raja warring ਜੀ, ਰਾਜਾ ਵੜਿੰਗ ਜੀ, ਜ਼ੀਰੋ ਐਫ ਆਈ ਆਰ ਵਾਲਾ ਸਵਾਲ ਕਿਸਾਨ ਜਥੇਬੰਦੀਆਂ ਦਾ ਜਾਂ ਸਿਰਫ congress ਦਾ?
ਮੈਨੂੰ ਨਹੀਂ, ਅਸੀਂ ਕਿਸਾਨ ਜਥੇਬੰਦੀਆਂ ਦੇ ਤਾਂ ਸੌ ਪਰਸੈਂਟ ਜੋ ਉਹਨਾਂ ਦਾ ਫੈਸਲਾ ਉਹਨਾਂ ਦੇ ਨਾਲ ਹੈ। ਕਈਆਂ ਨੇ ਕੱਲ ਮੈਨੂੰ ਸਵਾਲ ਕੀਤਾ, ਫਿਰ ਪੋਸਟਮਾਰਟਮ ਹੋ ਗਿਆ, ਅੰਤਿਮ ਸੰਸਕਾਰ ਹੋ ਗਿਆ, ਕੀ ਕਰੇ ਕਿਸਾਨ ਦਾ ਮਾਂ-ਬਾਪ?
ਹੂੰ।
ਅੱਠਾਂ ਦਿਨਾਂ ਤੋਂ ਲਾਸ਼ ਪਈ ਹੈ।
ਇੱਕ ਮਿੰਟ, ਕਿ ਪੌਣੇ ਗਿਆਰਾਂ ਵਜੇ ਐਫ ਆਈ ਆਰ ਹੁੰਦੀ ਆ ਤੇ ਗਿਆਰਾਂ ਵਜੇ ਜਿਹੜੀ ਐਡਵਾਈਜ਼ਰੀ ਆ ਹੈਲਥ ਡਿਪਾਰਟਮੈਂਟ ਦੀ, ਉਹ ਆ ਕਿ ਸਨ ਸੈਟਿੰਗ ਤੋਂ ਬਾਅਦ ਜਦੋਂ ਸੂਰਜ ਡੁੱਬ ਜਾਂਦਾ, ਉਹਦੇ ਬਾਅਦ ਇਹ ਪੋਸਟਮਾਰਟਮ ਨਹੀਂ ਹੁੰਦਾ। ਐਡੀ ਕੀ ਕਾਹਲੀ ਸੀ ਜਿਹੜੀ ਪੰਦਰਾਂ ਮਿੰਟ ਦੇ ਵਿੱਚ ਇਹਨਾਂ ਨੇ ਉਹਦਾ ਪੋਸਟਮਾਰਟਮ ਵੀ ਕਰ ਦਿੱਤਾ? ਐਡੀ ਕੀ ਕਾਹਲੀ ਸੀ ਕਿ ਪੌਣੇ ਗਿਆਰਾਂ ਵਜੇ ਹਾਈ ਕੋਰਟ 'ਚ ਕੱਲ੍ਹ ਕੇਸ ਲੱਗਾ, ਪਰਸੋਂ ਸ਼ਾਮ ਨੂੰ ਪੌਣੇ ਗਿਆਰਾਂ ਵਜੇ ਇਹਨਾਂ ਨੇ ਐਫ ਆਈ ਆਰ ਕਰਕੇ ਤੇ ਗਿਆਰਾਂ ਵਜੇ ਪੋਸਟਮਾਰਟਮ ਕਰ ਦਿੱਤਾ? ਤੇ ਜ਼ੀਰੋ ਜਿਹੜੀ ਕੀਤੀ ਆ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਉੱਥੇ ਇੰਨੇ ਟਰੈਕਟਰ ਤੋੜੇ ਨੇ, ਜੇ ਉਹਨਾਂ ਦੇ ਟਰੈਕਟਰ, ਅੱਜ ਡੀਐਸਪੀ ਦੀ ਸਟੇਟਮੈਂਟ ਉੱਥੋਂ ਦੇ ਦੀ, ਹਰਿਆਣੇ ਦੀ, ਕਿ ਅਸੀਂ ਡਰੋਨ ਦੇ ਰਾਹੀਂ ਬੰਦੇ ਚੈੱਕ ਕੀਤੇ ਨੇ, ਜਿਹੜੇ ਬੰਦਿਆਂ ਨੇ ਉੱਥੇ ਦੇਖੇ ਗਏ ਨੇ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ। ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਨੇ ਜਾਂ ਕੋਈ ਚਾਈਨਾ ਬਾਰਡਰ ਤੋਂ ਆ ਗਏ ਨੇ ਜਿਹੜੇ ਪੰਜਾਬੀ ਨੇ? ਇਹਨਾਂ ਨੂੰ ਭੁੱਲ ਗਿਆ ਕਿ ਅੱਸੀ ਪਰਸੈਂਟ ਜੇ ਅੱਜ ਹਿੰਦੁਸਤਾਨ ਦੇ ਵਿੱਚ ਯੋਗਦਾਨ ਆ ਆਜ਼ਾਦੀ 'ਚ ਤੇ ਪੰਜਾਬੀਆਂ ਦਾ, ਇਕੱਲੇ ਸਿੱਖਾਂ ਦਾ, ਕਿਸਾਨਾਂ ਦਾ ਨਹੀਂ, ਪੂਰੇ ਪੰਜਾਬੀਆਂ ਦਾ ਜੋ ਯੋਗਦਾਨ ਹੈ। ਕੌਣ ਭੁੱਲ ਸਕਦਾ ਲਾਲਾ ਲਾਜਪਤ ਰਾਏ ਨੂੰ, ਜਿਹਨੇ ਡਾਂਗਾਂ ਖਾ ਕੇ ਆਪਣੀ ਸ਼ਹਾਦਤ ਦਿੱਤੀ? ਤੇ ਇਹਦੇ ਵਿੱਚ ਜਿਹੜਿਆਂ ਬੰਦਿਆਂ ਨੇ ਟਰੈਕਟਰ ਤੋੜੇ ਨੇ, ਇਹਨਾਂ ਨੇ ਵੀ, ਇਹਨਾਂ ਕੋਲ ਵੀਡੀਓਜ਼ ਆਈ ਹੋਣਗੇ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ, ਹਰਿਆਣਾ ਦੇ ਉੱਤੇ ਇਮੀਡੀਏਟਲੀ ਐਫ ਆਈ ਆਰ ਹੋਣੀ ਚਾਹੀਦੀ ਹੈ।
ਅੱਛਾ, ਲਾਸ਼ ਨੂੰ ਜਿਹੜਾ
ਇਹ ਮਸਲਾ ਇਹ ਮਸਲਾ ਕਿਤੇ ਇਹ ਮਸਲਾ ਕਿੱਥੇ ਟੇਕ ਅਪ ਕਰਨਾ ਚਾਹੀਦਾ ਜਿਹੜਾ ਪਾਸਪੋਰਟ ਵਾਲਾ ਤੁਸੀਂ ਕਹਿ ਰਹੇ ਹੋ, ਹਰਿਆਣਾ ਸਰਕਾਰ ਕੋਲ ਜਾਂ ਸੈਂਟਰ ਗਵਰਨਮੈਂਟ ਕੋਲ?
ਇਹ ਵਿਧਾਨ ਸਭਾ 'ਚ ਪਹਿਲਾਂ ਕਰਾਂਗੇ, ਫਿਰ।
ਵਿਧਾਨ ਸਭਾ 'ਚ ਕਰਾਂਗੇ। ਜੇ ਚੀਫ ਮਿਨਿਸਟਰ ਹੀ ਕੋਈ ਨਹੀਂ ਬੋਲ ਰਿਹਾ ਤੇ ਆਪੋਜੀਸ਼ਨ ਤਾਂ ਬੋਲੇਗੀ ਕਿ ਪਾਸਪੋਰਟ ਕਿਵੇਂ ਕਿਵੇਂ ਹਿੰਦੁਸਤਾਨ ਆ, ਇਹ ਇੱਥੇ ਕਾਨੂੰਨ ਆ ਤੇ ਇਹਦਾ ਜਿਹੜਾ ਮਰਜ਼ੀ ਕਰ ਦੋਗੇ।
ਅੱਛਾ ਵੜਿੰਗ ਸਾਹਿਬ, ਲਾਸ਼ ਦੀ ਜੋ ਬੇਅਦਬੀ ਕੀਤੀ ਗਈ ਹੈ, ਲਾਸ਼ ਦੀ ਜੋ ਬੇਅਦਬੀ, ਤੁਹਾਨੂੰ ਲੱਗਦਾ ਕੌਣ ਜ਼ਿੰਮੇਦਾਰ ਹੈ?
ਚਲਿਏ ਸਰ, ਹਾਲਤ
ਕਿਉਂਕਿ ਅੱਠ ਦਿਨ ਤੱਕ ਲਾਸ਼ ਰੁਲਦੀ ਰਹੀ।
ਸੌ ਪਰਸੈਂਟ ਪੰਜਾਬ ਸਰਕਾਰ ਜ਼ਿੰਮੇਦਾਰ ਹੈ, ਸੌ ਪਰਸੈਂਟ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਜ਼ਿੰਮੇਦਾਰ।
ਤਾਂ ਇਹਦੇ
ਸਰ ਇੱਕ ਮਿੰਟ, ਉਹ ਦੂਜੀਆਂ ਵੀ ਫੜ ਲੈ, ਉਹ ਲੈ ਜੀਏ ਉਹਨਾਂ ਵਾਸਤੇ। ਆ ਤੁਸੀਂ ਦੋ ਫੜ ਲਓ।